ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਮਾਟਰ ਦੀ ਖੱਟੀ ਮਿੱਠੀ ਚਟਨੀ ਬਣਾ ਕੇ ਤਿਆਰ ਕਰਾਂਗੇ। ਅੱਜ ਆਪਾਂ ਇਸ ਚਟਨੀ ਨੂੰ ਬਿਨਾਂ ਕਿਸੇ ਫੂਡ ਕਲਰ ਤੋਂ ਬਣਾ ਕੇ ਤਿਆਰ ਕਰਾਂਗੇ। ਟਮਾਟਰ ਦੀ ਖੱਟੀ ਮਿੱਠੀ ਚਟਨੀ ਨੂੰ ਬਣਾਉਣ ਦੇ ਲਈ ਮੈਂ ਛੇ ਟਮਾਟਰ ਲਏ ਨੇ। ਇੱਥੇ ਮੈਂ ਪੱਕੇ ਹੋਏ ਫਰੈਸ਼ ਲਾਲ ਟਮਾਟਰ ਲਏ ਨੇ। ਟਮਾਟਰ ਇਸ ਤਰੀਕੇ ਦੇ ਲਾਲ ਲਾਲ ਲਵਾਂਗੇ ਤੇ ਚਟਨੀ ਤੇ ਬਹੁਤ ਵਧੀਆ ਕਲਰ ਆਏਗਾ। ਟਮਾਟਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਇਹਨਾਂ ਨੂੰ ਕੱਟ ਲਵਾਂਗੇ। ਹੁਣ ਆਪਾਂ ਟਮਾਟਰਾਂ ਨੂੰ ਕੱਟ ਲਵਾਂਗੇ ਇਸ ਤਰੀਕੇ ਨਾਲ ਮੋਟਾ-ਮੋਟਾ। ਰਫਲੀ ਚੌਪ ਕਰ ਲਵਾਂਗੇ ਸਾਰੇ ਟਮਾਟਰਾਂ ਨੂੰ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਟਮਾਟਰ ਦੇ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ, ਇਹ ਪੱਕੇਗਾ ਨਹੀਂ ਤੇ ਚਟਨੀ ਵਿੱਚ ਕਲਰ ਵੀ ਵਧੀਆ ਨਹੀਂ ਆਏਗਾ ਇਸ ਦੇ ਨਾਲ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਟਮਾਟਰਾਂ ਨੂੰ ਕੱਟ ਲਵਾਂਗੀ। ਹੁਣ ਮੈਂ ਸਾਰੇ ਟਮਾਟਰਾਂ ਨੂੰ ਕੱਟ ਲਿਆ ਹੈ, ਇਹਨਾਂ ਦੀ ਚਟਨੀ ਤਿਆਰ ਕਰ ਲਵਾਂਗੇ। ਕੜਾਹੀ ਦੇ ਵਿੱਚ ਮਸਟਰਡ ਆਇਲ ਲਵਾਂਗੇ। ਇੱਥੇ ਮੈਂ ਤਿੰਨ ਚਮਚ ਦੇ ਕਰੀਬ ਸਰ੍ਹੋਂ ਦਾ ਤੇਲ ਲਿਆ ਹੈ। ਤੇਲ ਨੂੰ ਗਰਮ ਕਰਕੇ ਠੰਡਾ ਕਰ ਲਵਾਂਗੇ। ਫਿਰ ਉਸਦੇ ਵਿੱਚ ਕਲੌਂਜੀ, ਅਜਵਾਇਣ, ਸੌਂਫ, ਮੇਥੀ ਦਾਣਾ ਤੇ ਜੀਰਾ ਪਾਵਾਂਗੇ। ਤੇਲ ਨੂੰ ਆਪਾਂ ਗਰਮ ਕਰਕੇ ਠੰਡਾ ਕਰਕੇ ਹੀ ਇਹ ਪਾਵਾਂਗੇ ਜੀ, ਫਿਰ ਇਹ ਸਾਰੀਆਂ ਚੀਜ਼ਾਂ ਜਲਣਗੀਆਂ ਨਹੀਂ। ਇੱਕ ਤੇਜ ਪੱਤਾ ਪਾਵਾਂਗੇ, ਫਿਰ ਹਿਲਾ ਲਵਾਂਗੇ। ਦੋ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ ਤੋੜ ਕੇ। ਲਾਲ ਮਿਰਚਾਂ ਪਾਉਣ ਤੋਂ ਬਾਅਦ ਇਸ ਨੂੰ ਹਿਲਾ ਲਵਾਂਗੇ। ਥੋੜ੍ਹਾ ਜਿਹਾ ਪੱਕਣ 'ਤੇ ਇਸ ਦੇ ਵਿੱਚ ਟਮਾਟਰ ਐਡ ਕਰਾਂਗੇ। ਟਮਾਟਰ ਪਾਉਣ ਤੋਂ ਬਾਅਦ ਇਸ ਨੂੰ ਹਿਲਾ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਟਮਾਟਰ ਦੀ ਖੱਟੀ ਮਿੱਠੀ ਚਟਨੀ ਬਣ ਕੇ ਤਿਆਰ ਹੁੰਦੀ ਹੈ। ਟਮਾਟਰ ਜਲਦੀ ਸੌਫਟ ਹੋ ਜਾਵੇ ਇਸ ਦੇ ਲਈ ਇੱਕ ਚਮਚ ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਮਕ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਕਿ ਨਮਕ ਟਮਾਟਰ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ ਤੇ ਟਮਾਟਰ ਸੌਫਟ ਹੋ ਜਾਵੇ। ਇਸ ਤਰੀਕੇ ਨਾਲ ਟਮਾਟਰ ਨੂੰ ਹਲਕਾ ਹਲਕਾ ਮੈਸ਼ ਕਰ ਲਵਾਂਗੇ। ਇਸ ਦੇ ਨਾਲ ਚਟਨੀ ਦੇ ਵਿੱਚ ਟਮਾਟਰ ਜਲਦੀ ਸੌਫਟ ਹੋ ਜਾਏਗਾ। ਇਸ ਦੇ ਨਾਲ ਚਟਨੀ ਜਲਦੀ ਤੇ ਵਧੀਆ ਬਣੇਗੀ। ਇਸ ਤਰੀਕੇ ਨਾਲ ਟਮਾਟਰ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ। ਜੋ ਆਪਾਂ ਤੇਲ ਦੇ ਵਿੱਚ ਸ਼ੁਰੂ ਦੇ ਵਿੱਚ ਪੰਜ ਚੀਜ਼ਾਂ ਪਾਈਆਂ ਨੇ ਜੀ, ਪੰਜ ਪੂਰਨ, ਜੇਕਰ ਆਪਣੇ ਕੋਲ ਨਾ ਹੋਣ ਤਾਂ ਆਪਾਂ ਕੱਲਾ ਜੀਰਾ ਵੀ ਪਾ ਸਕਦੇ ਹਾਂ। ਟਮਾਟਰ ਪਹਿਲਾਂ ਨਾਲੋਂ ਸੌਫਟ ਹੋ ਚੁੱਕਿਆ ਹੈ, ਆਪਾਂ ਇਸ ਨੂੰ ਚੰਗੀ ਤਰ੍ਹਾਂ ਸੌਫਟ ਕਰ ਲਵਾਂਗੇ। ਇਹ ਬਹੁਤ ਈਜ਼ੀ ਰੈਸਪੀ ਹੈ ਜੀ, ਇਹ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ। ਹੁਣ ਇਸ ਦੇ ਵਿੱਚ ਆਪਾਂ ਵਧੀਆ ਕਲਰ ਤੇ ਵਧੀਆ ਟੇਸਟ ਦੇ ਲਈ ਇੱਕ ਚਮਚ ਲਾਲ ਮਿਰਚ ਪਾਵਾਂਗੇ। ਇਹ ਆਪਾਂ ਕਸ਼ਮੀਰੀ ਲਾਲ ਮਿਰਚ ਪਾਈ ਹੈ ਜੀ। ਮਿਰਚ ਪਾਉਣ ਤੋਂ ਬਾਅਦ ਹਿਲਾ ਲਵਾਂਗੇ ਇਸ ਨੂੰ ਚੰਗੀ ਤਰ੍ਹਾਂ। ਆਪਾਂ ਪੱਕੇ ਪੱਕੇ ਤੇ ਲਾਲ ਲਾਲ ਟਮਾਟਰ ਲਵਾਂਗੇ ਜੀ ਤੇ ਚਟਨੀ ਉੱਪਰ ਵਧੀਆ ਕਲਰ ਆਏਗਾ, ਫੂਡ ਕਲਰ ਦੀ ਜ਼ਰੂਰਤ ਹੀ ਨਹੀਂ ਪਏਗੀ। ਹੁਣ ਟਮਾਟਰ ਪਹਿਲਾਂ ਨਾਲੋਂ ਕਾਫੀ ਸੌਫਟ ਹੋ ਚੁੱਕਿਆ ਹੈ। ਆਪਾਂ ਇਸ ਨੂੰ ਇਸੇ ਤਰੀਕੇ ਨਾਲ ਹੀ ਥੋੜ੍ਹਾ ਜਿਹਾ ਹੋਰ ਪਕਾ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਜੋ ਆਪਾਂ ਇਸ ਦੇ ਵਿੱਚ ਕਲੌਂਜੀ ਪਾਈ ਹੈ ਜੀ, ਇਹ ਵਿਆਹ ਸ਼ਾਦੀ ਵਾਲੀਆਂ ਚਟਨੀਆਂ ਵਿੱਚ ਵੀ ਪਾਈ ਜਾਂਦੀ ਹੈ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ ਚਟਨੀ ਵਿੱਚੋਂ। ਇਹ ਚਟਨੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਟਮਾਟਰ ਦੀ ਖੱਟੀ ਮਿੱਠੀ ਚਟਨੀ ਬਣਾ ਕੇ ਦੇਖਿਓ, ਇਹ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ।
ਇਸ ਤੋਂ ਪਹਿਲਾਂ ਅਸੀਂ ਟਮਾਟਰ ਦੀ ਇੱਕ ਹੋਰ ਖੱਟੀ ਮਿੱਠੀ ਚਟਨੀ ਦੀ ਵੀਡੀਓ ਵੀ ਆਪਣੇ ਚੈਨਲ ਤੇ ਪਾ ਰੱਖੀ ਹੈ ਜੀ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ। ਹੁਣ ਆਪਾਂ ਇਸ ਦੇ ਵਿੱਚ ਗੁੜ ਪਾਵਾਂਗੇ। ਗੁੜ ਪਾ ਕੇ ਚੰਗੀ ਤਰ੍ਹਾਂ ਹਿਲਾ ਲਵਾਂਗੇ। ਮੈਂ ਇੱਥੇ ਇਕੱਲਾ ਗੁੜ ਹੀ ਪਾਇਆ ਹੈ ਜੀ, ਆਪਾਂ ਗੁੜ ਤੇ ਖੰਡ ਮਿਕਸ ਕਰਕੇ ਵੀ ਪਾ ਸਕਦੇ ਹਾਂ ਚਟਨੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ ਚਟਨੀ ਉੱਪਰ ਕਿੰਨਾ ਵਧੀਆ ਕਲਰ ਆ ਰਿਹਾ ਹੈ। ਹੁਣ ਥੋੜ੍ਹੀ ਦੇਰ ਦੇ ਲਈ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਆਪਾਂ ਬਹੁਤ ਜ਼ਿਆਦਾ ਵੀ ਨਹੀਂ ਪਕਾਵਾਂਗੇ ਜੀ ਚਟਨੀ ਨੂੰ, ਫਿਰ ਹੋ ਸਕਦਾ ਗੁੜ ਦਾ ਕਲਰ ਕਾਲਾ ਪੈ ਜਾਵੇ, ਫਿਰ ਚਟਨੀ ਕਲਰ ਖਰਾਬ ਹੋਣ ਦੇ ਨਾਲ ਟੇਸਟ ਵਿੱਚ ਵੀ ਖਰਾਬ ਹੋ ਜਾਏਗੀ ਜੀ। ਸੌਂਫ ਪਾਉਣ ਦੇ ਨਾਲ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ। ਥੋੜ੍ਹੀ ਦੇਰ ਦੇ ਲਈ ਇਸੇ ਤਰੀਕੇ ਨਾਲ ਹੀ ਲਗਾਤਾਰ ਹਿਲਾਉਂਦੇ ਰਵਾਂਗੇ। ਹੁਣ ਥੋੜ੍ਹੇ ਜਿਹੇ ਡਰਾਈ ਫਰੂਟ ਪਾਵਾਂਗੇ। ਮੈਂ ਇੱਥੇ ਕਾਜੂ, ਦਾਖਾਂ ਤੇ ਡਰਾਈ ਮੈਲਨ ਸੀਡਸ ਲਏ ਨੇ। ਡਰਾਈ ਫਰੂਟ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਬਿਨਾਂ ਫੂਡ ਕਲਰ ਤੋਂ ਬਾਜ਼ਾਰ ਵਰਗੀ ਚਟਨੀ ਬਣ ਕੇ ਤਿਆਰ ਹੋਈ ਹੈ। ਇਹ ਟੇਸਟ ਵਿੱਚ ਵੀ ਉਨੀ ਹੀ ਟੇਸਟੀ ਹੋਏਗੀ। ਹੁਣ ਚਟਨੀ ਤਿਆਰ ਹੈ। ਇਸ ਤਰੀਕੇ ਦੀ ਆਪਣੀ ਚਟਨੀ ਬਣ ਕੇ ਤਿਆਰ ਹੈ ਜੀ। ਹੁਣ ਚਟਨੀ ਨੂੰ ਸਰਵ ਕਰ ਲਵਾਂਗੇ। ਇੱਕ ਕੌਲੀ ਦੇ ਵਿੱਚ ਸਰਵ ਕਰ ਲਵਾਂਗੇ ਚਟਨੀ ਨੂੰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਅਸੀਂ ਰੋਜ਼-ਰੋਜ਼ ਆਪਣੇ ਚੈਨਲ ਤੇ ਨਵੀਂ-ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।